ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਾਭਾ ਮੱਖਣ ਸਿੰਘ ਲਾਲਕਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪੰਜ ਮੈਂਬਰੀ ਕਮੇਟੀ ਤੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਇਸ ਕਮੇਟੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਮ ਦੀ ਵਰਤੋਂ ਕਰਕੇ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਕੋਸ਼ਿਸ਼ਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਕਦੇ ਵੀ ਸਫਲ ਨਹੀਂ ਹੋਵੇਗੀ। ਤਾਂ ਲਾਲਕਾ ਨੇ ਕਿਹਾ ਕਿ ਇਸ ਪੰਜ ਮੈਂਬਰੀ ਕਮੇਟੀ ਦੇ ਹੋ ਰਹੇ ਇਕੱਠ ਨੂੰ ਸਫਲ ਕਰਨ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਪੂਰਾ ਸਹਿਯੋਗ ਹੈ, ਜਿਸ ਤੋਂ ਸੂਬੇ ਦੇ ਲੋਕ ਭਲੀ ਭਾਂਤ ਜਾਣੂ ਨੇ। ਉਹਨਾਂ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਪੰਜ ਮੈਂਬਰੀ ਕਮੇਟੀ ਦਾ ਮਕਸਦ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਬਦਨਾਮ ਕਰਕੇ ਸਿਆਸੀ ਲਾਹਾ ਲੈਣਾ ਹੈ, ਜਦਕਿ ਪੰਜਾਬ ਦੇ ਗੰਭੀਰ ਮਸਲਿਆਂ ਨੂੰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕਦੇ ਵੀ ਨਹੀਂ ਚੱਕਿਆ ਗਿਆ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ, ਲੁੱਟ ਖੋਹਾ, ਗੋਲੀਆਂ ਚੱਲਣਾ, ਪਾਣੀ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਇਸ ਦੇ ਨਾਲ ਕਿਸਾਨਾਂ ਦੀਆਂ ਅਨੇਕਾਂ ਹੀ ਸਮੱਸਿਆਵਾਂ ਤੇ ਹੋਰ ਵੀ ਕਈ ਮੁੱਦੇ ਨੇ, ਪਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕਦੇ ਵੀ ਪੰਜਾਬ ਦੇ ਗੰਭੀਰ ਮਸਲਿਆਂ ਤੇ ਆਵਾਜ਼ ਨਹੀਂ ਚੁੱਕੀ ਗਈ ਹੈ। ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਗੁੰਮਰਾਹਕੁੰਨ ਪ੍ਰਚਾਰ ਕੀਤਾ ਜਾ ਰਿਹਾ ਹੈ, ਜਦਕਿ ਅੱਜ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਯਾਦ ਕਰ ਰਹੇ ਨੇ। ਸੂਬੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਮੁੜ ਸੱਤਾ ਦੇ ਵਿੱਚ ਲਿਆਉਣ ਦੇ ਲਈ ਉਤਾਵਲੇ ਵੀ ਨੇ। ਮੱਖਣ ਸਿੰਘ ਲਾਲਕਾ ਦਾ ਕਹਿਣਾ ਹੈ ਕਿ ਹਲਕਾ ਨਾਭਾ ਦੇ ਵਿੱਚ ਕਈ ਆਗੂ ਕਹਿਣ ਨੂੰ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦੱਸਦੇ ਨੇ, ਪਰ ਉਹਨਾਂ ਵੱਲੋਂ ਹਮੇਸ਼ਾ ਇੱਕ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਚੱਲ ਕੇ ਦਾਅ ਖੇਡਦਿਆਂ ਹੀ ਕੰਮ ਕੀਤਾ ਜਾਂਦਾ ਤੇ ਇਹੀ ਉਹਨਾਂ ਦਾ ਮੁੱਖ ਕੰਮ ਹੁੰਦਾ, ਜਿਨ੍ਹਾਂ ਨੂੰ ਲੈ ਕੇ ਹੁਣ ਹਲਕਾ ਨਾਭਾ ਦਾ ਬੱਚਾ ਬੱਚਾ ਜਾਣ ਚੁੱਕਿਆ ਹੈ। ਲਾਲਕਾ ਨੇ ਹਲਕਾ ਨਾਭਾ ਦੇ ਸਮੂਹ ਵਰਕਰ, ਆਗੂਆਂ ਤੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਪੰਜ ਮੈਂਬਰੀ ਦੇ ਗੁੰਮਰਾਹਕੁੰਨ ਪ੍ਰਚਾਰ ਤੋਂ ਸੁਚੇਤ ਰਹੋ ਤੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੇਠ ਇਕੱਠੇ ਹੋਵੋ ਤੇ ਇਸੇ ਦਰਮਿਆਨ ਸੁਖਬੀਰ ਸਿੰਘ ਬਾਦਲ ਦੇ ਹੱਥ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਲੋਕ ਹਿੱਤ ਹਿਤੈਸ਼ੀ ਸਰਕਾਰ ਬਣ ਸਕੇ।
ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਫਰਾਂ ਤੇ ਉੱਡ ਕੇ ਆਪਣੀਆਂ ਉਡਾਨਾਂ ਭਰਦੇ ਰਹੇ ਤੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਆਨੰਦ ਮਾਣਿਆ, ਉਹ ਲੋਕ ਅੱਜ ਜਿਹੜੇ ਹੈਗੇ ਨੇ ਹੋਰਾਂ ਤਾਕਤਾਂ ਦੇ ਹੱਥਾਂ ਵਿੱਚ ਆ ਕੇ ਉਹ ਗਲਤ ਤਰੀਕੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜੀ ਵੀ ਇਹ ਪੰਜ ਮੈਂਬਰੀ ਕਮੇਟੀ ਬਣੀ, ਇਹ ਪੰਜ ਮੈਂਬਰੀ ਕਮੇਟੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ ਤੇ ਨਿਗਰਾਨ ਕਮੇਟੀ ਬਣਾਈ ਸੀਗੀ। ਇਹਨਾਂ ਦੀ ਡਿਊਟੀ ਲਗਾਈ ਸੀ ਸਿਰਫ ਨਿਗਰਾਨੀ ਕਰਨ ਵਾਸਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਬਲਵਿੰਦਰ ਸਿੰਘ ਭੂੰਦੜ ਸੀਗੇ ਉਸ ਸਮੇਂ ਦੇ ਵਿੱਚ, ਜਦੋਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਹੋਏ ਤੇ ਉਸ ਤੋਂ ਬਾਅਦ 'ਚ ਇਹਨਾਂ ਨੂੰ ਸੱਦਾ ਵੀ ਦਿੱਤਾ ਗਿਆ ਕਿ ਤੁਸੀਂ ਆਪਣੀ ਭਰਤੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚੋਂ ਆ ਕੇ ਭਰਤੀ ਲੈ ਕੇ ਜਾਓ। ਸੋ ਇਹਨਾਂ ਦੀ ਜਿਹੜੀ ਨੀਤੀ ਸੀਗੀ ਸ਼ੁਰੂ ਤੋਂ ਹੀ, ਜਦੋਂ ਅਕਾਲ ਤਖਤ ਤੇ ਪੇਸ਼ ਹੋਣ ਤੋਂ ਪਹਿਲਾਂ ਦੀ ਨੀਤੀ, ਇਹਨਾਂ ਦਾ ਏਜੰਡਾ ਸਿਰਫ ਇੱਕ ਆਰ ਐਸ ਐਸ ਦਾ ਏਜੰਡੇ ਤੇ ਇਹ ਸਾਰੀਆਂ ਗੱਲਾਂ ਕਰਦੇ ਫਿਰਦੇ ਫਿਰਦੇ ਨੇ। ਅੱਜ ਜਿਹੜੀ ਸਾਡੇ ਹਲਕਾ ਨਾਭਾ ਦੇ ਵਿੱਚ ਇਹਨਾਂ ਨੇ ਇੱਕ ਫੰਕਸ਼ਨ ਕੀਤਾ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣੀਆਂ ਨੇ ਤੇ ਤੁਸੀਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਉਂ ਜਾ ਕੇ ਇਹ ਸਮਾਗਮ ਕਰ ਰਹੇ ਹੋ? ਸੋ ਇਸ ਗੱਲ ਦਾ ਵੀ ਇਹਨਾਂ ਤੋਂ ਜਵਾਬ ਮੰਗਦੇ ਹਾਂ। ਦੂਸਰੀ ਬੇਨਤੀ ਇਹ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਕਮੇਟੀ ਕੋਈ ਨਹੀਂ ਹੈਗੀ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ।
ਇਹ ਜਿਹੜੀ ਕਮੇਟੀ ਹੈ, ਇਹਨਾਂ ਦੀ ਆਪਣੀ ਮਰਜ਼ੀ ਦੀ ਕਮੇਟੀ, ਇਹ ਆਰ ਐਸ ਐਸ ਦੇ ਏਜੰਡੇ ਤੇ ਚੱਲਣ ਵਾਲੀ ਕਮੇਟੀ। ਇਹ ਇੱਕ ਸਕ੍ਰਿਪਟ ਜਿਹੜੀ ਸੀ ਲਿਖੀ ਗਈ ਸੀਗੀ, ਜਿਹੜੀ ਆਰ ਐਸ ਐਸ ਦੇ ਮੁਤਾਬਕ ਦੋ ਤਰੀਕ ਤੋਂ ਪਹਿਲਾਂ ਇਹ ਸਾਰੀ ਤਿਆਰ ਕੀਤੀ ਗਈ ਸੀ, ਉਹਦੇ ਮੁਤਾਬਕ ਅੱਜ ਇਹ ਜਿਹੜੀ ਹੈ ਭਰਤੀ ਇਹ ਕਰਦੇ ਫਿਰਦੇ ਨੇ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਦਾ ਜਿਹੜਾ ਸਮਾਗਮ ਸੀਗਾ ਸਾਡੇ ਹਲਕੇ 'ਚ, ਉਹ ਕੋਈ ਅਕਾਲੀ ਦਲ ਦੇ ਵਰਕਰਾਂ ਵੱਲੋਂ ਨਹੀਂ ਸੀਗਾ। ਭਾਵੇਂ ਉਹ ਸਾਡੇ ਸਤਵਿੰਦਰ ਸਿੰਘ ਟੌਹੜਾ ਇੱਥੇ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ, ਜਿਨ੍ਹਾਂ ਪਿਛਲੇ ਇੱਕੀ ਸਾਲਾਂ ਤੋਂ ਮੈਂਬਰ ਨੇ। ਸੋ ਇਸ ਇਸ ਗੱਲ ਦਾ ਸੰਗਤ ਪੁੱਛਦੀ ਹੈ ਕਿ ਜੇ ਇੱਕੀ ਸਾਲਾਂ ਤੋਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਪਸੰਦ ਨਹੀਂ ਸੀ।
ਧਰਮ ਦੇ ਠੇਕੇਦਾਰ ਸਮਝਦੇ ਨੇ, ਉਹ ਆਪਦੇ ਆਪ ਨੂੰ ਤਾਂ ਧਰਮੀ ਸਮਝਦੇ ਨੇ, ਹੋਰ ਸਾਰਾ ਜੋ ਸਿੱਖ ਪੰਥ ਫਿਰਦਾ ਉਹਨੂੰ ਗੈਰ ਧਰਮੀ ਸਮਝ ਕੇ ਵੀ ਉਹਨਾਂ ਪਿੱਠ ਕਰ ਲਈ। ਪਰ ਸਾਡਾ ਮਨਾਂ ਵਿੱਚ ਅਕਾਲ ਤਖਤ ਸਾਹਿਬ ਲਈ ਵੀ ਪੂਰਨ ਸਤਿਕਾਰ ਹੈ ਅਤੇ ਉਹਨਾਂ ਦੇ ਜਥੇਦਾਰਾਂ ਸਾਹਿਬ ਜੋ ਵੀ ਜੇ ਵੀ ਜਿੰਨੇ ਵੀ ਰਹੇ ਨੇ ਹੁਣ ਤੱਕ, ਚਾਹੇ ਹੁਣ ਮੌਜੂਦਾ ਕਿਸ਼ਨ ਸਿੰਘ ਗੜ ਗੜਜੀ ਨੇ, ਉਹਨਾਂ ਦਾ ਅਸੀਂ ਪੂਰਨ ਸਤਿਕਾਰ ਕਰਦੇ ਹਾਂ ਅਤੇ ਉਹਨਾਂ ਦਾ ਜੋ ਵੀ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਆਉਂਦਾ ਉਹਨੂੰ ਅਸੀਂ ਸਿਰ ਮੱਥੇ ਮੰਨਦੇ ਹਾਂ। ਪਰ ਇਹ ਲੋਕ ਆਪਦੇ ਆਪ ਨੂੰ ਧਰਮੀ ਸਮਝ ਕੇ ਇੱਕ ਧੜੇ ਦੀ ਰਾਜਨੀਤੀ ਕਰ ਰਹੇ ਨੇ। ਇਹਨਾਂ ਨੇ ਜੇ ਰਾਜਨੀਤੀ ਕਰਨੀ ਆ ਤਾਂ ਆਪਣੀ ਰੱਜ ਕੇ ਕਰਨ, ਪਰ ਅਕਾਲ ਤਖਤ ਸਾਹਿਬ ਨੂੰ ਵਰਤ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅਕਾਲ ਤਖਤ ਸਾਰਿਆਂ ਦਾ ਸਾਂਝਾ, ਸਾਰੀ ਮਨੁੱਖਤਾ ਦਾ ਸਾਂਝਾ, ਸੱਚੇ ਪਾਤਸ਼ਾਹ ਤਖਤ ਹੈ। ਉੱਥੇ ਹਰੇਕ ਮਨੁੱਖ ਮਨੁੱਖ ਨੂੰ, ਹਰੇਕ ਵਿਅਕਤੀ ਨੂੰ ਉੱਥੇ ਜਾ ਕੇ ਆਪਦਾ ਨਿਆਂ ਲੈਣ ਦਾ ਹੱਕ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅਕਾਲ ਤਖਤ ਦਾ ਨਾਂ ਇਹਨਾਂ ਨੂੰ ਵਰਤਣਾ ਨਹੀਂ ਚਾਹੀਦਾ। ਅਕਾਲ ਤਖਤ ਦੇ ਨਾਂ ਤੋਂ ਬਿਨਾਂ ਆਪਦਾ ਜੋ ਧੜੇ ਦੀ ਰਾਜਨੀਤੀ ਕਰਨ, ਦੱਬ ਕੇ ਕਰਨ, ਬੇਸ਼ੱਕ ਜਿਵੇਂ ਮਰਜ਼ੀ ਕਰਨ, ਪਰ ਅਕਾਲ ਤਖਤ ਦੇ ਨਾਂ ਨੂੰ ਵਰਤ ਕੇ ਆਪਣੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅਕਾਲ ਤਖਤ ਸਾਰੀ ਮਨੁੱਖਤਾ ਦਾ ਸਾਂਝਾ, ਸਾਰੀ ਦੁਨੀਆ ਦਾ ਸਾਂਝਾ, ਸਾਰੇ ਸਿੱਖਾਂ ਦਾ, ਸੰਸਾਰ ਪੱਧਰ 'ਤੇ ਜਿੰਨੇ ਵੀ ਇੱਥੇ ਬੈਠੇ ਨੇ ਸਾਰਿਆਂ ਦਾ ਸਾਂਝਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਆਪਾਂ ਉਸ ਅਕਾਲ ਤਖਤ ਨੂੰ ਨਾ ਵਰਤੀਏ ਤਾਂ ਕਿ ਆਪਾਂ ਮਰਜ਼ਾਦਾ ਉਹਨੂੰ ਬਹਾਲ।
ਤੁਹਾਡੇ ਹਲਕੇ ਦੇ ਵਿੱਚ ਹੋਇਆ, ਸਤਵਿੰਦਰ ਸਿੰਘ ਟੌਹੜਾ ਵੱਲੋਂ ਅੱਜ ਕਮੇਟੀ ਦੀ ਕਾਲ ਕੀਤੀ ਗਈ ਸੀ, ਕੀ ਲੱਗਦਾ ਕਿ ਕਿੰਨਾ?
ਮੈਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦਾ ਵੀ ਸਤਵਿੰਦਰ ਸਿੰਘ ਟੌਹੜਾ, ਟੌਹੜਾ ਪਰਿਵਾਰ ਨੇ ਉਸ ਬੰਦੇ ਨੂੰ ਟਿਕਟ ਦਿੱਤੀ ਅਤੇ ਉਹ ਪਰਿਵਾਰ ਦਾ ਨਹੀਂ ਬਣਿਆ। ਅੱਜ ਉਹ ਹਲਕੇ ਦੇ ਲੋਕਾਂ ਦਾ ਜਾਂ ਜਿਹੜੇ ਅੱਜ ਲੋਕ ਉੱਥੇ ਤੁਰੇ ਫਿਰਦੇ ਉਹਨਾਂ ਦਾ ਕਿੱਥੋਂ ਬਣ ਜੂਗਾ? ਜਿਹੜੇ ਬੰਦੇ ਨੇ ਇੱਕੀ ਸਾਲ ਹੋ ਗਏ ਮੈਂਬਰ ਬਣੇ ਨੂੰ, ਭਾਦਸੋਂ ਹਲਕੇ ਵਿੱਚ ਅੱਜ ਤੱਕ ਕੋਈ ਵੀ ਕੰਮ ਨਹੀਂ ਕੀਤਾ ਉਹਨੇ, ਇੱਕ ਵੀ ਕੰਮ ਉਹ ਮੰਨ ਲਓ ਵੀ ਜੋ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਕੰਮ ਹੈ, ਕੋਈ ਸਕੂਲ ਹੈ, ਕੋਈ ਕਾਲਜ ਹੈ, ਕੋਈ ਆਪਣੇ ਇੱਕੀ ਸਾਲ ਵਿੱਚ ਆਪਣੇ ਹਲਕੇ ਵਿੱਚ ਖੋਲ੍ਹਿਆ ਹੋਵੇ। ਪਰ ਅੱਜ ਇਹ ਲੋਕ ਆਰ ਐਸ ਐਸ ਦੇ ਢਾਹੇ ਚੜ੍ਹ ਕੇ ਅਕਾਲ ਤਖਤ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਅਤੇ ਪਟਨਾ ਸਾਹਿਬ ਤੋਂ ਫੈਸਲੇ ਕਰਵਾ ਕੇ ਅਕਾਲ ਤਖਤ ਦੇ ਜਥੇਦਾਰ ਅਤੇ ਹੋਰ ਜਥੇਦਾਰਾਂ ਦੇ ਖਿਲਾਫ ਜਿਹੜੇ ਫੈਸਲੇ ਕਰਾਉਂਦੇ ਨੇ, ਮੈਂ ਸਮਝਦਾ ਕਿ ਇਹ ਸਿੱਖ ਪੰਥ ਲਈ ਬੜੀ ਮਾੜੀ ਗੱਲ ਹੈ। ਅਤੇ ਇਹ ਲੋਕਾਂ ਨੂੰ ਮੈਂ ਇਹ ਅਪੀਲ ਵੀ ਕਰਦਾ ਕਿ ਜਿਹੜੇ ਪੰਥ ਦੇ ਭਗੌੜੇ ਲੋਕ ਨੇ ਇਹ, ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ, ਇਹਨਾਂ ਨੂੰ ਮੈਂ ਸਮਝਦਾ ਕਿ ਇਹਨਾਂ ਨੂੰ ਮਾਰ ਦਿੱਤੀ ਜਾਵੇ ਤਾਂ ਜੋ ਜੋ ਅਕਾਲ ਤਖਤ ਮਹਾਨ ਹੈ ਉਹਦੀ ਸ਼ਾਨ ਨੂੰ ਬਣਾਇਆ ਜਾ ਸਕੇ।